ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਧੰਨਵਾਦ ਕਰਦੇ ਹਾਂ ਕਿਉਂਕਿ ਜਿਨ੍ਹਾਂ ਨੇ ਇਸ ਸੰਮੇਲਨ ਸਿਰੇ ਚਾੜ੍ਹਨ 'ਚ ਮਦਦ ਕੀਤੀ। ਪਹਿਲਾਂ ਇਹ ਪ੍ਰੋਗਰਾਮ ਖੁੱਲ੍ਹੇ ਵਿੱਚ ਬਾਹਰ ਰੱਖਿਆ ਸੀ, ਪਰ ਮੌਸਮ ਦੀ ਨਜ਼ਾਕਤ ਨੂੰ ਦੇਖਦੇ ਹੋਏ ਇੱਕ ਦਿਨ ਪਹਿਲਾਂ ਹੀ ਪ੍ਰੋਗਰਾਮ ਦਾ ਜਿਹੜਾ ਫਿਰ ਵੇਰਵਾ ਅੰਦਰ ਰੱਖਿਆ ਗਿਆ। ਤੇ ਇਹ ਪ੍ਰੋਗਰਾਮ ਜਿਹੜਾ ਹੋ ਰਿਹਾ ਸੀ, ਇਲੈਕਟ੍ਰੋਨਿਕ ਮੀਡੀਆ ਦੁਆਰਾ ਵੀ ਕਵਰ ਕੀਤਾ ਜਾ ਰਿਹਾ ਸੀ। ਤੁਸੀਂ YouTube ਤੇ ਦੇਖ ਸਕਦੇ ਹੋ ਕਿ ਤੁਸੀਂ ਰਿਪੀਟ ਟੈਲੀਕਾਸਟ ਵੀ ਦੇਖਣਾ ਚਾਹੁੰਦੇ ਹੋ। ਪ੍ਰੋਗਰੈਸਿਵ ਪੰਜਾਬ ਟੀਵੀ ਸੀਗਾ, ਪ੍ਰੋਗਰੈਸਿਵ ਪੰਜਾਬ ਟੀਵੀ ਤੇ ਲਾਈਵ ਚੱਲ ਰਿਹਾ ਸੀ ਅਤੇ ਧੀਮਾਨ ਚੈਨਲ ਇਹ ਇਸ ਪ੍ਰੋਗਰਾਮ ਨੂੰ ਕਵਰ ਕਰ ਰਹੇ ਸਨ। ਅਤੇ ਮੈਂ ਪ੍ਰਬੰਧਕਾਂ ਦਾ ਅਤੇ ਕੀਰਤਨ ਵੀਰਾਂ ਕੀਰਤਨੀਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ ਕਿਉਂਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਵਿੱਚ ਮਦਦ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭ ਆਗਮ ਸੁਣਿਆ। ਸਾਚ ਕਹਾਂ ਸੁਨ ਲੇ ਸਭੈ ਜੀ, ਸਾਚ ਕਹਾਂ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਵਾਹਿਗੁਰੂ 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 ਵਾਹਿਗੁਰੂ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਕਲਗੀਆਂ ਵਾਲੇ ਬਲ ਬਲ ਜਾਉ, ਬਲ ਬਲ ਜਾਉ, ਨੀ ਕਿਤੇ ਨੀ ਬੇਗਾਰੀ ਆਲ ਤੇਰਾ ਨਾਮ। ਨੀ ਕਿਤੇ ਨੀ ਬੇਗਾਰੀ ਆਲ ਤੇਰਾ ਨਾਮ। ਹੱਲਿਆ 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 ਖੁਸ਼ ਪੂਜਾ ਪੂਜਾ ਰੱਬ ਦੀ ਪੂਜਾ ਮੇਰੀ ਦਵਾਰਕਾ ਨਗਰੀ ਰਾਸ ਹੋਈ।
ਕੂਜਾ ਆਮਦ ਕੂਜਾ ਰੱਬ ਕੀ ਕੂਜਾ ਮੇਰਵੀ, ਦਵਾਰਕਾ ਨਗਰੀ ਰਾਸ ਹੋਈ। ਬਲ ਬਲ ਜਾਉ, ਬਲ ਬਲ ਜਾਉ, ਬਲ ਬਲ ਜਾਉ, ਬਲ ਬਲ ਜਾਉ। ਹੱਲੇ ਯਾਰਾ, ਹੱਲੇ ਯਾਰਾ, ਖੁਸ਼ਖਬਰੀ। ਹੱਲੇ ਯਾਰਾ, ਹੱਲੇ ਯਾਰਾ, ਖੁਸ਼ਖਬਰੀ। ਰੂਪ ਤੇਰੀ ਪਗੜੀ, ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮਨੋ। ਜਪੋ ਖੂਬ ਤੇਰੀ ਬੋਲ, ਦਵਾਰਕਾ ਨਗਰੀ। ਮਿੱਠ ਬੋਲੜਾ ਜੀ, ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ। ਗੁਰ ਕਿਰਪਾ। ਮਿੱਠ ਬੋਲੜਾ ਹਰ ਸੱਜਣ ਸੁਆਮੀ। ਵਾਹਿਗੁਰੂ, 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 ਵਾਹਿਗੁਰੂ। ਸਾਰੀ ਸੰਗਤ ਵਾਹਿਗੁਰੂ,
ਚਾਹ ਪਾਣੀ ਛਕ ਲਓ, ਚਾਹ ਪਾਣੀ ਛਕ ਲਓ, ਚਾਹ ਪਾਣੀ ਛਕ ਲਓ, ਚਾਹ
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।
ਚਲੋ। ਲੱਗਣਾ ਵਾ ਟਾਈਮ ਚਾਹ ਪਾਣੀ।
ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ।
ਥੱਲੇ ਥੱਲੇ ਬੈਠ, ਥੱਲੇ ਬੈਠੋ।
ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ।
ਵਾਹਿਗੁਰੂ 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 ਵਾਹਿਗੁਰੂ।
ਬੇਅੰਤ ਅਪਾਰ ਕਿਰਪਾ ਰਹਿਮਤ ਦਇਆ ਹੋਈ ਹੈ ਜੀ। ਦਿਨ ਦੇ ਪਿਛਲੇ ਪਹਿਰਾਂ ਦੇ ਦੀਵਾਨ ਸਜਾਏ ਗਏ ਹਨ ਜੀ। ਸਜੇ ਹੋਏ ਦੀਵਾਨਾਂ ਵਿੱਚ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਪਾਵਨ ਪਵਿੱਤਰ ਬਾਣੀ, ਸੋ ਦਾ ਰਹਿਰਾਸ ਸਾਹਿਬ ਜੀ ਦੀ ਬਾਣੀ ਤੋਂ ਉਪਰੰਤ ਸੱਚੇ ਪਾਤਸ਼ਾਹ ਜੀ ਆਪ ਦੀ ਕਿਰਪਾ ਰਹਿਮਤ ਹੋਈ ਹੈ ਜੀ। ਗੁਰਮਤਿ ਪ੍ਰਚਾਰ ਕਮੇਟੀ ਵੱਲੋਂ ਤੇ ਸੱਚੇ ਪਾਤਸ਼ਾਹ ਜੀਓ ਸਾਰੇ ਨਗਰ ਨਿਵਾਸੀ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੀ ਕਿਰਪਾ ਰਹਿਮਤ ਦੇ ਸਦਕਾ ਦੀਵਾਨ ਸਜਾਏ ਗਏ। ਸੱਚੇ ਪਾਤਸ਼ਾਹ ਜੀਓ ਸ਼ਬਦ ਕੀਰਤਨ ਹੋਇਆ ਹੈ ਜੀ, ਕਥਾ ਵਿਚਾਰ ਹੋਈ ਹੈ ਜੀ। ਬਾਣੀ ਪੜ੍ਹਦਿਆਂ ਸੁਣਦਿਆਂ ਕੀਰਤਨ ਕਰਦਿਆਂ ਸਾਰੀ ਸੇਵਾ ਨਿਭਾਉਂਦਿਆਂ ਆਪ ਜੀ ਦੇ ਬੱਚਿਆਂ ਤੋਂ ਅਨੇਕਾਂ ਹੀ ਗਲਤੀਆਂ ਭੁੱਲਾਂ ਚੁੱਕਾਂ ਬੇਅਦਬੀਆਂ ਹੋ ਗਈਆਂ ਹੋਣਗੀਆਂ ਜੀ। ਹੇ ਸੱਚੇ ਪਾਤਸ਼ਾਹ ਜੀ, ਅਸੀਂ ਅਣਜਾਣ ਬੱਚੇ ਹਾਂ ਜੀ, ਖਿੰਨ ਖਿੰਨ ਭੁੱਲਣ ਹਨ ਕਲਯੁਗੀ ਜੀਵ ਹਾਂ, ਕਿਰਪਾ ਕਰਕੇ ਬਖਸ਼ ਲੈਣਾ ਜੀ। ਅੱਗੇ ਵਾਸਤੇ ਸਮੱਤ ਬਖਸ਼ਣੀ, ਸ਼ੁੱਧ ਸਪਾਟ ਬਾਣੀ ਪੜ੍ਹਦੇ ਕਾਜ ਰਾਸ ਕਰਨੇ, ਸਹੀ ਗੁਰੂ ਪਿਆਰੇ ਮਿਲਣਾ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਜੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੰਨਾ ਪ੍ਰਬੰਧ ਵੀ ਕਰ ਨਹੀਂ ਸਕਦੇ ਕਿਉਂਕਿ ਇਕੱਲੇ ਭਾਈ ਮਹਿੰਦਰਪਾਲ ਸਿੰਘ ਜੀ ਨਾਲ ਸਾਡਾ ਮੇਲ ਹੋਇਆ ਸੀ। ਸੋ ਇਹਨਾਂ ਦਾ ਪ੍ਰਚਾਰ ਕਮੇਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ। ਕੀਰਤਨ ਜਥੇ ਦਾ ਵੀ ਧੰਨਵਾਦ ਹੈ, ਇਹਨਾਂ ਨੇ ਬਹੁਤ ਹੀ ਰਸ ਭਿੰਨਾ ਕੀਰਤਨ ਕੀਤਾ ਤੇ ਸੰਗਤਾਂ ਪਤਾ ਹੀ ਨਹੀਂ ਲੱਗਿਆ ਦੋ ਤਿੰਨ ਘੰਟਿਆਂ ਦਾ, ਤਿੰਨ ਦਾ ਬਹੁਤ ਹੀ ਆਨੰਦ ਆਇਆ ਹੈ। ਇਹ ਪ੍ਰਵਾਨ ਕਰਨੇ ਜੀ।
ਭਾਈ ਮਹਿੰਦਰਪਾਲ ਸਿੰਘ ਨੂੰ ਬੇਨਤੀ ਹੈ ਕਿ ਇਹ ਵੀ ਆਪਣੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਮਹਿੰਦਰਪਾਲ ਸਿੰਘ ਜੀ ਜੋ ਕਿ ਸੇਵਾ ਨਿਭਾਉਂਦੇ ਹਨ ਮੂਹਰੇ ਹੋ ਕੇ, ਅੱਜ ਵੀ ਸਵੇਰ ਦੇ ਇੱਥੇ ਆਏ ਬੈਠੇ ਹਨ। ਸਾਰੀ ਸੇਵਾ ਇਹਨਾਂ ਨੇ ਮੇਰੇ ਸ- ਸਾਹਮਣੇ ਸਾਡੇ।
ਵਿਸ਼ਵ ਦੀ ਇਕਲੌਤੀ ਆਸ, ਗਿਆਨ ਦੇ ਸਾਗਰ, ਸਮੁੱਚੀ ਮਨੁੱਖਤਾ ਦੇ ਚਾਨਣ, ਸਾਹਿਬ ਹਜ਼ੂਰ, ਸਾਹਿਬ ਕਮਾਲ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਨਿੱਘੀ ਗੋਦ ਵਿੱਚ ਬੜੇ ਹੀ ਆਦਰ ਸਤਿਕਾਰ ਨਾਲ ਹਾਜ਼ਰੀਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ। ਸੋ ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ੀ ਬੁਲੰਦ ਅਤੇ ਮੁਕੱਦਸ ਫਤਿਹ ਦੀ ਸਾਂਝ ਪਾਈਏ ਜੀ। ਸਾਰੇ ਪਿਆਰ ਗੱਜ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਕੋਟਾਨ ਕੋਟਾਨ ਧੰਨਵਾਦ ਕਰਦਾ ਹਾਂ ਸਮੂਹ ਸਾਧ ਸੰਗਤ ਜੀ ਦਾ ਕਿ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੁਨੇਹੇ ਨਾਲ ਇੱਥੇ ਆਪ ਹਾਜ਼ਰ ਹੋਏ ਹੋ ਤੇ ਇਸ ਨਿਮਾਣੇ ਨੂੰ ਮਾਣ ਬਖਸ਼ਿਆ ਹੈ। ਤੇ ਮੇਰਾ ਜਿੱਥੇ ਵੀ ਜਾਣਾ ਇੱਕ ਕਹਿਣਾ ਹੁੰਦਾ ਹੈ ਕਿ ਪਲੀਜ਼ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜੋ, ਕਿਉਂਕਿ ਡਬਲਿਊ ਐਚ ਓ ਨੇ ਪਿਛਲੇ ਸਾਲ ਇੱਕ ਸਰਵੇ ਕੀਤਾ ਸੀ ਜੀ ਸਭਾ ਦੇ ਮੌਕੇ ਤੇ। ਉਹਨਾਂ ਨੇ ਕੋਈ ਪੰਜ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਬੱਚੇ ਚੂਜ਼ ਕੀਤੇ ਸੀਗੇ, ਜਿਨ੍ਹਾਂ ਨੇ ਕਿ ਗੁਰਸਿੱਖੀ ਦੀ ਬੇਸਿਕ ਨੌਲੇਜ ਲਈ ਸੀ, ਦਸ ਗੁਰੂ ਸਾਹਿਬਾਨਾਂ ਦਾ ਨਾਮ, ਹੋਰ ਕਾਫੀ ਕੁਝ। ਪਰ ਮਾਫ ਕਰਨਾ, ਸਾਡੇ ਬੱਚੇ ਫੇਲ ਹੋ ਗਏ। ਕਾਰਨ ਕੀ ਹੈ ਜੀ? ਅਸੀਂ ਲੋਕ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਸਹੀ ਪਲੇਟਫਾਰਮ ਨਹੀਂ ਦੇ ਸਕੇ। ਆਪਣੇ ਬੱਚਿਆਂ ਨੂੰ ਜਿਹੜੇ ਨਾਟਕ ਆਉਂਦੇ ਨੇ, ਡੋਰੇਮੋਨ ਵਗੈਰਾ ਹੋਰ ਨਾਟਕ, ਉਹਨਾਂ ਬਾਰੇ ਜ਼ਰੂਰ ਪਤਾ ਹੈ, ਪਰ ਆਪਣੇ ਬੱਚਿਆਂ ਨੂੰ ਗੁਰਸਿੱਖੀ ਬਾਰੇ ਬਿਲਕੁਲ ਨਹੀਂ ਪਤਾ ਜੀ। ਸੋ ਆਪਣੇ ਬੱਚਿਆਂ ਨੂੰ ਸਿੱਖੀ, ਗੁਰਸਿੱਖੀ ਔਰ ਸੰਸਕਾਰ ਦੇਣੇ ਜ਼ਰੂਰੀ ਹੈ ਜੀ। ਬੇਸ਼ੱਕ ਆਪਣੀ ਜਿਹੜੀ ਬੇਟੀ ਹੈ ਪੀ ਐਚ ਡੀ ਕਰ ਲੈਂਦੀ ਹੈ, ਡਬਲ ਪੀ ਐਚ ਡੀ ਕਰ ਲੈਂਦੀ ਹੈ, ਟ੍ਰਿਪਲ ਪੀ ਐਚ ਡੀ ਕਰ ਲੈਂਦੀ ਹੈ, ਪਰ ਜਦ ਤੱਕ ਨਾ ਬੱਚੇ ਨੂੰ ਗੁੱਤਰ ਕਰਨੀ ਨਾ ਆਵੇ, ਆਟਾ ਗੁੰਨ੍ਹਣਾ ਨਾ ਆਵੇ, ਰੋਟੀ ਪਕਾਉਣੀ ਨਾ ਆਵੇ, ਉਹਦੀ ਪੀ ਐਚ ਡੀ ਜੀ ਜ਼ੀਰੋ ਹੈ। ਹਾਂਜੀ, ਮਾਫ ਕਰੋ, ਜਦੋਂ ਆਪਾਂ ਕਿ ਜਿੰਨੀ ਮਰਜ਼ੀ ਕੁਆਲੀਫਾਈਡ ਬੇਟੀ ਹੋਵੇ, ਜੋ ਉਹਨੂੰ ਰੋਟੀ ਨਾ ਪਕਾਉਣੀ ਆਵੇ, ਕੀ ਕਹਿੰਦੇ ਭਾਈ ਵੀ ਤੇਰੀ ਮਾਂ ਨੇ ਤੈਨੂੰ ਇਹ ਸਿਖਾਇਆ ਜੀ? ਕਾਮਨ ਵਰਡਿੰਗ ਹੈ ਜੀ ਇਹ। ਪਰ ਪਲੀਜ਼ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਗੁਰਸਿੱਖੀ ਨਾਲ ਜੋੜੋ ਜੀ, ਸੰਸਕਾਰ, ਚੰਗੇ ਸੰਸਕਾਰ ਦਿਓ, ਹੈ ਨਾ ਜੀ। ਮੈਂ ਜਿਵੇਂ ਆਪਣੀ ਧੀਆਂ ਆਪਣੀ ਮਾਂ ਦਾ ਆਦਰ ਕਰਦੇ, ਸੱਸ ਆਦਰ ਕਰਨ, ਨਾ ਕਿ ਪੁੱਠੀਆਂ ਬੋਲੀ ਨਾ ਪਾਉਣ। ਜਿਵੇਂ ਆਪਾਂ ਬੋਲੀ ਪਾਉਂਦੇ, ਵਿਆਹ ਵਿੱਚ ਬੋਲੀ ਪਾਉਂਦੇ, ਸੱਸ ਕੁੱਟਣੀ, ਇਹ ਕੁਛ ਹੁੰਦਾ ਹੈ, ਐਵੇਂ ਨਾ ਹੋਵੇ। ਆਪਣੇ ਬੱਚੇ ਨੂੰ ਚਾਹੇ ਸਹੀ ਸੰਸਕਾਰ ਦਿਓ ਜੀ, ਹੈ ਨਾ ਜੀ। ਜਿਵੇਂ ਆਪਾਂ ਮੰਨ ਲਓ ਆਪਣੀ ਬੇਟੀ ਬਾਜ਼ਾਰ ਜਾਂਦੀ ਹੈ ਨਾ ਜੀ, ਜੇ ਕਿਤੇ ਸੱਸ ਕਹੇ ਵੀ ਬਾਲੀ ਲਾ ਦੇ, ਵੀ ਤੂੰ ਬਾ- ਬਾਲੀ ਪਾ ਕੇ ਬਾਜ਼ਾਰ ਨਹੀਂ ਜਾਣਾ, ਆਪਾਂ ਕੀ ਕਹਿੰਦੇ, ਜਿਹੜੇ ਬੇਟੀ ਫੋਨ ਘਰੇ ਕਰ ਦਿੰਦੀ ਹੈ ਜੀ ਵੀ ਮੇਰੀ ਸੱਸ ਨੇ ਮੈਨੂੰ ਬਾਲੀ ਪਾਉਣ ਤੋਂ ਰੋਕਿਆ ਹੈ। ਜੇ ਉਹ ਗੱਲ ਬਾਪ ਕਹਿ ਦੇ, ਉਹਦਾ ਪਿਤਾ ਕਹਿ ਦੇ, ਫਿਰ ਕੀ ਕਹੂਗੀ ਬੇਟੀ ਵੀ ਮੇਰੇ ਪਿਤਾ ਜੀ ਨੂੰ ਮੇਰਾ ਖਿਆਲ ਹੈ, ਹਨਾ, ਮੇਰੇ ਬਾਰੇ ਸੋਚਦੇ ਆ। ਪਰ ਆਪਣੇ ਹੋ ਸਕੇ ਆਪਣੇ ਬੱਚਿਆਂ ਨੂੰ ਬਹੁਤ ਸਹੀ ਸੰਸਕਾਰ ਦਿਓ ਜੀ, ਤਾਂ ਕਿ ਆਪਣੇ ਬੱਚੇ ਪੜ੍ਹ ਲਿਖਣ ਔਰ ਮਤਲਬ ਚੰਗੀਆਂ ਮੰਨਣ ਬਾਹਰ ਜੀ। ਸੋ ਇਹਨਾਂ ਕੋਈ ਗੱਲ ਖਿਮਾ ਜਾਚ ਕੇ ਜੇ ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਸ਼ਬਦ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਤੁਹਾਡੇ ਚਰਨ ਸੀਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।